ਹਰਜਿੰਦਰ ਸਿੰਘ ਪ੍ਰਚਾਰਕ UK ਦੀ ਸ੍ਰੀ ਅਕਾਲ ਤੱਖਤ ਸਾਹਿਬ ਤੋਂ ਲੱਗੀ ਰੋਕ ਹਟੀ। ਸ੍ਰੀ ਅਕਾਲ ਤੱਖਤ ਸਾਹਿਬ ਵੱਲੋਂ ਸੁਣਾਇਆ ਗਿਆ ਫੈਸਲਾ। ਬੀਤੇ ਕੱਲ ਹਰਿੰਦਰ ਸਿੰਘ ਪ੍ਰਚਾਰਕ UK ਦੀਆਂ ਸੇਵਾਵਾਂ ਉੱਪਰ ਜੋ ਰੋਕ ਲੱਗੀ ਸੀ, ਉਸ ਨੂੰ ਹਟਾ ਦਿੱਤਾ ਗਿਆ। ਹਰਜਿੰਦਰ ਸਿੰਘ UK ਨੂੰ 2 ਦਿਨ ਲਈ ਦਰਬਾਰ ਸਾਹਿਬ ਸੇਵਾ ਕਰਕੇ ਉਸ ਤੋਂ ਉਪਰੰਤ ਇਸ਼ਨਾਨ ਕਰਨ ਤੋਂ ਬਾਅਦ ਸ੍ਰੀ ਅਕਾਲ ਤੱਖਤ ਸਾਹਿਬ ਵਿਖੇ ਦੇਗ ਕਰਾਉਣੀ ਸੀ। ਉਹਨਾਂ ਵੱਲੋਂ ਇਹ ਸੇਵਾ ਮੁਕੰਮਲ ਕਰ ਲਈ ਗਈ ਹੈ। ਬੀਤੇ ਕੱਲ ਉਹਨਾਂ ਨੇ ਇਹ ਸੇਵਾ ਜਿਹੜੀ ਸ਼ੁਰੂ ਕੀਤੀ ਸੀ ਅਤੇ ਅੱਜ ਅੰਮ੍ਰਿਤ ਵੇਲੇ ਤਕਰੀਬਨ 2:30-3 ਦੇ ਦਰਮਿਆਨ ਹੀ ਸੇਵਾ ਸ਼ੁਰੂ ਕੀਤੀ ਸੀ ਅਤੇ ਇਹ ਸੇਵਾ ਤੋਂ ਬਾਅਦ ਉਹਨਾਂ ਵੱਲੋਂ ਦੇਗ ਕਰਵਾਈ ਗਈ। ਪ੍ਰਚਾਰਕ ਹਰਿੰਦਰ ਸਿੰਘ ਨੇ ਸ੍ਰੀ ਅਕਾਲ ਤੱਖਤ ਸਾਹਿਬ ਤੋਂ ਲਗਾਈ ਰੋਕ ਹਟਾਈ। ਸ੍ਰੀ ਅਕਾਲ ਤੱਖਤ ਸਾਹਿਬ ਤੋਂ ਲਗਾਈ ਰੋਕ ਹਟਾਈ ਗਈ। ਹੁਣ ਹਰਿੰਦਰ ਸਿੰਘ ਪ੍ਰਚਾਰ ਸ਼ੁਰੂ ਕਰ ਸਕਦੇ ਹਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਸ੍ਰੀ ਅਕਾਲ ਤੱਖਤ ਸਾਹਿਬ ਵੱਲੋਂ ਸੇਵਾ ਲੱਗੀ ਗਈ ਤੇ ਹੁਣੀ ਹੁਣੀ ਜੋੜਿਆਂ ਦੀ ਸੇਵਾ ਵਿੱਚ ਹਾਜ਼ਰੀ ਭਰੀ ਆ ਦਾਸਾਂ ਨੇ ਤੇ ਸਮੂਹ ਜਥੇ ਨੇ, ਤੇ ਲੰਗਰਾਂ 'ਚ ਵੀ ਸੇਵਾ, ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ। ਇਸ ਕਰਕੇ ਹੁਣ ਸੇਵਾ ਕਰਕੇ ਹਟੇ ਸੀ ਤੇ ਗੁਰੂ ਕਿਰਪਾ ਰੱਖੇ, ਜੋ ਵੀ ਬੋਲ ਬੋਲੇ ਨੇ ਤੇ ਸਾਧ ਸੰਗਤ ਬਖਸ਼ਣਹਾਰ ਹੈ। ਤੇ ਸ੍ਰੀ ਅਕਾਲ ਤੱਖਤ ਸਾਹਿਬ ਵੱਲੋਂ ਪੇਸ਼ ਹੋ ਕੇ ਸਿੰਘ ਸਾਹਿਬ ਨੇ ਤੇ ਸਮੂਹ ਜਥੇਬੰਦੀਆਂ ਦਾ ਇਸ ਬੇਨਤੀ ਵਿੱਚ ਰੂਪ ਵਿੱਚ ਕਰਕੇ ਕਿ ਸਤਿਕਾਰ ਰੱਖਣਾ, ਪ੍ਰੇਮ ਪਿਆਰ ਵਿੱਚ ਪ੍ਰਚਾਰ ਕਰਨਾ, ਕਲਗੀਧਰ ਪਾਤਸ਼ਾਹ ਦਾ ਪ੍ਰਚਾਰ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਡਟ ਕੇ ਕਰੋ, ਸਤਿਕਾਰ ਨਾਲ ਕਰੋ, ਪਿਆਰ ਨਾਲ ਕਰੋ। ਸੋ ਅੱਜ ਪਹਿਲਾ ਦਿਨ ਹੈ ਤੇ ਕੱਲ੍ਹ ਨੂੰ ਗੁਰੂ ਪਾਤਸ਼ਾਹ ਸੇਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।